ਮੈਂ ਸਰੀਰਕ ਤੌਰ ਤੋਂ ਅਪਾਹਜ ਜ਼ਰੂਰ ਹਾਂ, ਪਰ ਦਿਮਾਗ ਤੋਂ ਨਹੀਂ। ਇਸ ਕਰਕੇ ਇਹ 1 ਜੂਨ ਨੂੰ ਮੈਂ Vote ਪਾਉਣ ਜ਼ਰੂਰ ਜਾਊਂਗਾ।
ਮੇਰਾ Vote ਮੇਰਾ ਅਧਿਕਾਰ ਹੈ।
ਮੇਰੀ Vote ਮੇਰਾ ਫਰਜ਼। ਮੇਰੀ Vote ਮੇਰੀ ਚੋਣ।
ਮੇਰੀ Vote ਮੇਰਾ ਭਵਿੱਖ।
ਇਸ ਵਾਰ 70 ਪਾਰ, ਆਓ ਮਿਲੀਏ 1 ਜੂਨ ਨੂੰ ਪੋਲਿੰਗ ਬੂਥਾਂ ਤੇ।
ਜਿਵੇਂ ਕਿ ਆਪਾਂ ਖੇਤ ਨੂੰ ਖਾਦ ਪਾਣੀ ਲਾ ਕੇ ਖੁਸ਼ਹਾਲ ਬਣਾਉਣੇ ਆ 1 ਜੂਨ ਨੂੰ, ਇਸੇ ਤਰ੍ਹਾਂ ਹੀ ਆਪਣੇ ਵੱਧ ਤੋਂ ਵੱਧ ਵੋਟਾਂ ਪਾ ਕੇ ਦੇਸ਼ ਨੂੰ ਖੁਸ਼ਹਾਲ ਬਣਾਈਏ।
Vote डालने जहाँ मर्जी है जहाँ Vote डालने।
ਇੱਕ ਇੱਕ ਇੱਟ ਲਾ ਕੇ ਵਧੀਆ ਮਕਾਨ ਬਣਾਈਏ, ਇੱਕ ਇੱਕ Vote ਪਾ ਕੇ ਵਧੀਆ ਸਰਕਾਰ ਬਣਾਈਏ। 1 ਜੂਨ ਨੂੰ Vote ਪਾਉਣ ਜ਼ਰੂਰ ਜਾਵਾਂਗੇ।
ਸਾਡੀ Vote ਦੀ ਗੂੰਜ ਸਾਡੀ ਤਾੜੀ ਨਾਲੋਂ ਕਿਤੇ ਵਧੇਰੀ ਹੈ।
ਸਾਡੀ Vote ਸਾਡੀ ਤਾਕਤ।
ਪੰਜਾਬ ਮਨਾਏਗਾ ਚੋਣਾਂ ਦਾ ਪਰਵ 1 ਜੂਨ 2024 ਨੂੰ।